ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਆਲੂ ਤੇ ਪਿਆਜ਼ ਦੀ ਕੜੀ। ਉਹਦੇ ਵਾਸਤੇ ਜੀ ਅਸੀਂ ਇੱਕ ਕੌਲੀ ਦਹੀਂ ਦੀ ਲਈ ਆ, ਚਾਰ ਚਮਚੇ ਬੇਸਣ ਦੇ ਲਏ ਆ। ਕੜੀ ਵਾਸਤੇ ਜੀ ਅਸੀਂ ਬੇਸਣ ਘੋਲਾਂਗੇ ਪਹਿਲੇ। ਥੋੜਾ ਜਿਹਾ ਪਾਣੀ ਪਾ ਲਵਾਂਗੇ ਜੀ, ਦਹੀਂ ਸੰਘਣਾ ਬਹੁਤ ਆ। ਅਸੀਂ ਬੇਸਣ ਨੂੰ ਦਾਣਾ ਘੋਲਾਂਗੇ ਜੀ। ਇਹਦੇ ਵਿੱਚ ਨਾ ਕੋਈ ਵੀ ਗੰਢ ਨਹੀਂ ਰਹਿਣੀ ਚਾਹੀਦੀ। ਦਹੀਂ ਜਿਹੜਾ ਹੈ ਉਹ ਵੀ ਦਾਣਾ ਮੈਸ਼ ਹੋ ਜਾਣਾ ਚਾਹੀਦਾ। ਇੱਦਾਂ ਘੋਲਣਾ ਅਸੀਂ। ਮਸਾਲੇ ਵੀ ਅਸੀਂ ਵਿੱਚੇ ਪਾ ਕੇ ਘੋਲ ਲਵਾਂਗੇ ਜੀ। ਧਨੀਆ ਪਾਊਡਰ ਪਾਵਾਂਗੇ, ਤਿੰਨ ਢਾਈ ਕੁ ਚਮਚੇ ਲੂਣ ਦੇ ਪਾਵਾਂਗੇ ਜੀ। ਅੱਧੀ ਕੁ ਚਮਚੀ ਕਾਲੀ ਮਿਰਚ ਦੀ ਪਾਵਾਂਗੇ, ਡੇਢ ਕੁ ਚਮਚੀ ਹਲਦੀ ਦੀ ਪਾ ਦੇਵਾਂਗੇ ਜੀ। ਗਰਮ ਮਸਾਲਾ ਅਸੀਂ ਬਣੀ ਤੇ ਪਾਵਾਂਗੇ ਜੀ ਕੜੀ, ਉਹ ਨਹੀਂ ਅਸੀਂ ਪਾਇਆ ਵਿੱਚ। ਹੁਣ ਇਹਨਾਂ ਨੂੰ ਵੀ ਦਾਣਾ ਘੋਲ ਦੇਵਾਂਗੇ ਮਸਾਲਿਆਂ ਨੂੰ। ਇੱਕ ਕੌਲੀ ਦਹੀਂ ਦੀ ਸੀਗੀ ਜੀ, ਚਾਰ ਕੌਲੀਆਂ ਵਿੱਚ ਪਾਣੀ ਦੀਆਂ ਪਾਉਣੀਆਂ। ਇੱਕ ਮੈਂ ਪਹਿਲੇ ਪਾਤੀ ਸੀ ਦਹੀਂ ਦੇ ਵਿੱਚ ਘੋਲਣ ਲੱਗਿਆ ਨੇ, ਤਿੰਨ ਆ ਪਾਣੇ ਆ ਜੀ। ਹੁਣ ਇਹਨੂੰ ਘੋਲ ਲੈਣੇ ਦਾਣਾ। ਤੁੜਕੇ ਦਾ ਸਮਾਨ ਅਸੀਂ ਤਿਆਰ ਕਰ ਲਿਆ ਜੀ। ਉਹਦੇ ਵਾਸਤੇ ਅਸੀਂ ਇੱਕ ਵੱਡਾ ਪਿਆਜ਼ ਕੱਟਿਆ, ਦੋ ਛੋਟੇ ਆਲੂ ਕੱਟਿਆ, ਲਸਣ ਅਦਰਕ ਅਸੀਂ ਕੁੱਟ ਕੇ ਲੈ ਲਿਆ ਜੀ, ਆਹ ਹਰੀ ਮਿਰਚ ਕੱਟ ਕੇ ਲੈ ਲਈ ਆ। ਹੁਣ ਅਸੀਂ ਤੁੜਕੇ ਵਾਸਤੇ ਤੇਲ ਪਾਵਾਂਗੇ ਜੀ। ਤੇਲ ਅਜੇ ਅਸੀਂ ਸਰੋਂ ਦਾ ਪਾਵਾਂਗੇ, ਇੱਕ ਕੜਛੀ ਛੋਟੀ ਤੇਲ ਦੀ ਪਾਵਾਂਗੇ ਜੀ। ਤੇਲ ਹੁਣ ਗਰਮ ਹੋ ਲੈਣ ਦੇਵਾਂਗੇ, ਇਹਦੇ ਵਿੱਚ ਜੀਰਾ ਪਾਵਾਂਗੇ ਜੀ। ਤੇਲ ਸਾਡਾ ਗਰਮ ਹੋ ਗਿਆ ਜੀ। ਇੱਕ ਚਮਚੀ ਅਸੀਂ ਜੀਰੇ ਦੀ ਪਾਵਾਂਗੇ, ਥੋੜੀ ਜਿਹੀ ਹਿੰਗ ਪਾਵਾਂਗੇ ਜੀ। ਹਿੰਗ ਦਾ ਫਲੇਵਰ ਕੜੀ ਦੇ ਵਿੱਚ ਬਹੁਤ ਵਧੀਆ ਆਉਂਦਾ ਜੀ। ਜੀਰਾ ਸਾਡਾ ਭੁੱਜ ਗਿਆ, ਹੁਣ ਅਸੀਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ।
ਪਿਆਜ਼ ਨੂੰ ਅਸੀਂ ਸੁਨਹਿਰੀ ਹੋਣ ਤੱਕ ਭੁੰਨਾਂਗੇ ਜੀ। ਪਿਆਜ਼ ਸਾਡਾ ਭੁੱਜ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਲਸਣ ਤੇ ਅਦਰਕ ਪਾ ਦੇਵਾਂਗੇ ਤੇ ਹਰੀ ਮਿਰਚ ਪਾ ਦੇਵਾਂਗੇ ਜੀ। ਇਹਨੂੰ ਅਸੀਂ ਦੋ ਢਾਈ ਮਿੰਟ ਭੁੰਨਾਂਗੇ ਜੀ। ਲਸਣ ਅਦਰਕ ਤਾਂ ਪਿਆਜ਼ ਸਾਡਾ ਭੁੱਜ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਨਾ ਜੀ ਆਹ ਮੇਥੇ ਕੁੱਟਿਓ ਤਾਂ ਥੋੜੀ ਜਿਹੀ ਇੱਕ ਹਲਕੀ ਜਿਹੀ ਚਮਚੀ ਕਲੌਂਜੀ ਦੀ, ਇਹ ਮੇਥਿਆਂ ਦੀ ਇੱਕ ਚਮਚੀ ਇਹ ਰੱਖੀ ਹੋਇਆ ਜੀ। ਇਹ ਅਸੀਂ ਹੁਣ ਤੜਕੇ ਦੇ ਵਿੱਚ ਪਾਵਾਂਗੇ। ਕੜੀ ਇਹਦੇ ਨਾਲ ਬਹੁਤ ਸਵਾਦ ਬਣਦੀ ਹੈ ਜੀ, ਤਾਂ ਅਸੀਂ ਪਾਈ ਦੀ ਹੈ ਇਹਦੇ ਵਿੱਚ। ਹੁਣ ਇੱਕ ਮਿੰਟ ਇਹਨਾਂ ਨੂੰ ਭੁੰਨਾਂਗੇ ਜੀ। ਹੁਣ ਤੜਕਾ ਸਾਡਾ ਹੋ ਗਿਆ ਜੀ, ਮਸਾਲੇ ਵੀ ਭੁੱਜ ਗਏ ਆ। ਹੁਣ ਅਸੀਂ ਇਹਦੇ ਵਿੱਚ ਨਾ ਆਲੂ ਪਾਵਾਂਗੇ ਜੀ। ਆਲੂ ਨੂੰ ਅਸੀਂ ਨਾ ਜੀ ਤਿੰਨ ਕੁ ਮਿੰਟ ਇਹਦੇ ਵਿੱਚ ਰਿੰਨਾਂਗੇ ਤੜਕੇ ਦੇ ਵਿੱਚ ਹੀ। ਆਲੂ ਤੜਕੇ ਦੇ ਵਿੱਚ ਢਾਈ ਤਿੰਨ ਮਿੰਟ ਹੋ ਗਏ ਜੀ। ਹੁਣ ਅਸੀਂ ਇਹਦੇ ਵਿੱਚ ਬੇਸਣ ਘੋਲਿਆ ਜਿਹੜਾ ਇਹ ਪਾ ਦੇਵਾਂਗੇ ਜੀ। ਹੁਣ ਅਸੀਂ ਇਹਨੂੰ ਜੀ ਜਿੰਨੀ ਦੇਰ ਇਹ ਰੇਝੇ ਨਹੀਂ ਨਾ ਪੈਂਦੀ ਕੜੀ, ਉਨੀ ਦੇਰ ਇਦਾਂ ਥੋੜੀ ਥੋੜੀ ਦੇਰ ਬਾਅਦ ਇਹਨੂੰ ਹਿਲਾਈ ਜਾਵਾਂਗੇ ਜੀ। ਇਦਾਂ ਇਹਦੇ ਵਿੱਚ ਦਹੀਂ ਆ, ਇਹ ਫਿਰ ਫੁੱਟਣੇ ਦਾ ਡਰ ਹੁੰਦਾ ਜੀ ਇਹਦਾ। ਜਿੱਲੇ ਇਹ ਰੇਝੇ ਪੈ ਗਈ ਫੇਰ ਨਹੀਂ ਇਹਦਾ ਕੋਈ ਵੀ।
ਕੜੀ ਸਾਡੀ ਹੁਣ ਰੇਜੇ ਪੈ ਗਈ ਜੀ। ਹੁਣ ਅਸੀਂ ਨਾ ਇਹਨੂੰ ਢੱਕ ਦਵਾਂਗੇ, ਗੈਸ ਅਸੀਂ ਘੱਟ ਕਰ ਦਵਾਂਗੇ, ਫਿਰ ਅਸੀਂ ਇਹਨੂੰ ਰਿੱਝਣ ਦਵਾਂਗੇ ਜੀ। ਹੁਣ ਉੱਦਾਂ ਵਿੱਚ ਵਿੱਚ ਦੇਖੀ ਜਾਵਾਂਗੇ। ਇਹਨੂੰ ਲੱਗ ਹੀ ਜਾਣੇ ਜੀ ਵੀਹ ਪੱਚੀ ਮਿੰਟ ਹਜੇ ਰਿੱਝਦੀ ਨੂੰ। ਵੀਹ ਮਿੰਟ ਹੋ ਗਏ ਜੀ ਕੜੀ ਰਿੱਝਦੀ ਨੂੰ। ਹਜੇ ਅਸੀਂ ਇਹਨੂੰ ਹੋਰ ਪੰਜ ਸੱਤ ਮਿੰਟ ਰਹਿਣ ਦਿੰਦੇ ਜੀ ਰਿੱਝਦੀ ਨੂੰ। ਕੜੀ ਜਿੰਨੀ ਕੜੇ ਉਨੀ ਸਵਾਦ ਹੁੰਦੀ ਆ ਜੀ। ਹੋਰ ਰਿੱਝ ਲੈਣ ਦਿੰਦੇ ਆ ਇਹਨੂੰ ਦਸ ਕੁ ਮਿੰਟ, ਫਿਰ ਢੱਕ ਦਿੰਦੇ ਆ। ਕੜੀ ਸਾਡੀ ਦੁਬਾਰਾ ਦਸ ਕੁ ਮਿੰਟ ਹੋ ਗਏ ਜੀ ਰਿੱਝਦੀ ਨੂੰ। ਬਸ ਹੁਣ ਇਹ ਬਣ ਗਈ ਆ ਜੀ। ਤਕਰੀਬਨ ਪੈਂਤੀ ਚਾਲੀ ਮਿੰਟ ਰਿੱਝ ਗਈ ਇਹ। ਆ ਦੇਖੋ, ਹੁਣ ਬਣ ਗਈ ਵਧੀਆ। ਹੁਣ ਮੈਂ ਇਹਦੇ ਵਿੱਚ ਕਸੂਰੀ ਮੇਥੀ ਪਾਉਂਗੀ ਜੀ। ਇਹਦੇ ਵਿੱਚ ਨਾ ਕਸੂਰੀ ਮੇਥੀ ਬਹੁਤ ਵਧੀਆ ਲੱਗਦੀ ਆ, ਇਹਦਾ ਫਲੇਵਰ ਬਹੁਤ ਵਧੀਆ ਆਉਂਦਾ ਆ ਕੜੀ ਦੇ ਵਿੱਚ। ਥੋੜਾ ਗਰਮ ਮਸਾਲਾ ਪਾਵਾਂਗੇ ਜੀ। ਅਸੀਂ ਬਾਅਦ ਵਿੱਚ ਪਾਈਦਾ ਜੀ ਗਰਮ ਮਸਾਲਾ, ਜਦੋਂ ਚੀਜ਼ ਬਣ ਜਾਂਦੀ ਆ ਨਾ ਉਸ ਲਈ ਪਾਵੋ, ਇਹਦਾ ਸਵਾਦ ਬਹੁਤ ਵਧੀਆ ਆਉਂਦਾ। ਬਸ ਕੜੀ ਬਣ ਗਈ ਜੀ, ਅਸੀਂ ਗੈਸ ਬੰਦ ਕਰ ਦਵਾਂਗੇ ਹੁਣ। ਕੜੀ ਸਾਡੀ ਬਣ ਕੇ ਤਿਆਰ ਆ ਜੀ। ਕੜੀ ਬਹੁਤ ਵਧੀਆ ਬਣੀ, ਅਸੀਂ ਟੇਸਟ ਦੇਖਿਆ ਇਹਦਾ। ਤੁਸੀਂ ਵੀ ਸਾਡੇ ਸਿੰਪਲ ਜਿਹੇ ਤਰੀਕੇ ਦੇ ਨਾਲ ਕੜੀ ਬਣਾਓ ਤੇ ਖਾਓ, ਸਾਡੇ ਚੈਨਲ ਨੂੰ ਸਪੋਰਟ ਕਰੋ। Thank you.